ਕਿਸ ਤਰ੍ਹਾਂ ਹਾਲਾਤ ਨੇ ਘਰ ਦੇ, ਕਿਵੇਂ ਚੱਲਦਾ ਘਰ?
ਘਰ ਦਾ ਹਾਲਾਤ ਤੁਸੀਂ ਤਾਂ ਵੇਖ ਹੀ ਰਹੇ ਭਾਜੀ ਕਿਹੋ ਜਿਹੇ ਚੱਲ ਰਹੇ ਆ। ਵੇਖ ਲਓ ਭੈਣ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਘਰ ਦੇ ਗੁਜ਼ਾਰੇ ਕਰਦੀ ਆ, ਬਹੁਤ ਮੁਸ਼ਕਲ ਦੇ ਨਾਲ।
ਕਦੋਂ ਦੇ ਗਾ ਰਹੇ ਹੋ ਤੁਸੀਂ? ਕਿੰਨਾ ਸਮਾਂ ਹੋ ਗਿਆ ਗਾਉਂਦੇ?
ਇਹ ਗਾਣ ਦਾ ਮੈਨੂੰ ਬਚਪਨ ਤੋਂ ਬੜਾ ਸ਼ੌਂਕ ਹੈਗਾ ਕਿ ਮੈਂ ਸਿੰਗਰ ਬਣਨਾ ਹੈ। ਉਹ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ।
ਕਿਸ ਤਰ੍ਹਾਂ ਹੋਈ ਸੀ ਮੁਲਾਕਾਤ, ਕਿਵੇਂ ਮਿਲਣਾ?
ਮੈਂ ਇਸ ਤਰ੍ਹਾਂ ਉਹਨਾਂ ਨਾਲ ਵਾਇਸ ਆਫ ਪੰਜਾਬ 'ਚ ਮੇਰੇ ਜਿਹੜੇ ਧਲਵਿੰਦਰ ਸਰ ਨੀ, ਅੱਛਾ, ਸਕੂਲ ਦੇ ਮੇਰੇ ਟੀਚਰ ਹੈਗੇ ਆ। ਉਹਨਾਂ ਨੇ ਮੈਨੂੰ ਸਕੂਲੋਂ ਖੜਿਆ ਸੀ। ਅੱਛਾ। ਤੇ ਮੈਨੂੰ ਨਹੀਂ ਲੱਗਦਾ ਕਿ ਮੇਰੀ ਇਹਨਾਂ ਨਾਲ ਮੁਲਾਕਾਤ ਹੋ ਸਕਾਈ। ਤੇ ਉਦੋਂ ਮੈਂ ਇਹਨਾਂ ਦੇ ਆਈ ਵੀ ਨਹੀਂ ਕੀਤਾ, ਮੈਂ ਤਾਂ ਪਹਿਲੀ ਪਹਿਲੀ ਵਾਰੀ ਵਾਇਸ ਆਫ ਪੰਜਾਬ 'ਚ ਗਈ ਆ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਮੇਰਾ, ਆ ਸੱਜਣੀ ਰਲ ਗੱਲਾਂ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ। ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਬੜੀ ਹੀ ਕਹਿੰਦੇ ਨੇ ਲੋਕ ਇਹੋ ਜਿਹੇ ਪਾਏ ਜਾਂਦੇ ਨੇ ਜਿਨ੍ਹਾਂ ਦੀ ਆਵਾਜ਼ ਬਹੁਤ ਸੁਰੀਲੀ ਹੁੰਦੀ ਹੈ, ਕਿਉਂਕਿ ਅੰਮ੍ਰਿਤਸਰ ਸ਼ਹਿਰ ਇਹੋ ਜਿਹਾ ਹੈ, ਗੁਰੂ ਨਗਰੀ ਗੁਰੂ ਰਾਮਦਾਸ ਦੀ, ਇੱਥੇ ਬਹੁਤ ਵੱਧ ਤੋਂ ਵੱਧ ਟੈਲੈਂਟ ਦੇਖਣ ਨੂੰ ਮਿਲਦਾ ਹੈ। ਤੇ ਅੱਜ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਇੱਕ ਲੜਕੀ ਨਾਲ ਮਿਲਾਉਣ ਜਾ ਰਹੇ ਹਾਂ, ਇੱਕ ਭੈਣ ਨਾਲ ਮਿਲਾਉਣ ਜਾ ਰਹੇ ਹਾਂ ਜਿਹਦੀ ਆਵਾਜ਼ ਬਹੁਤ ਸੁਰੀਲੀ ਹੈ। ਪਰ ਇੱਕ ਗੱਲ ਵੱਖਰੀ ਹੈ ਕਿ ਭੈਣ ਨੂੰ ਅੱਖਾਂ ਤੋਂ ਦਿਖਦਾ ਨਹੀਂ ਹੈ, ਪਰ ਆਵਾਜ਼ ਇੰਨੀ ਸੁਰੀਲੀ ਹੈ ਕਿ ਤੁਹਾਨੂੰ ਬਹੁਤ ਪਸੰਦ ਆਏਗੀ। ਅੱਜ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ। ਉੱਤੋਂ ਇੱਕ ਗੱਲ ਹੈ ਕਿ ਜਦ ਰੱਬ ਕੁਛ ਦਿੰਦਾ ਹੈ ਤੇ ਕੁਝ ਚੀਜ਼ਾਂ ਖੋਹੰਦਾ ਵੀ ਹੈ, ਕਿਉਂਕਿ ਅੱਖਾਂ ਨਹੀਂ ਸਹੀ ਨੇ, ਦੇਖ ਨਹੀਂ ਪਾਉਂਦੇ ਨੇ ਸਹੀ ਤਰ੍ਹਾਂ ਤੇ ਕਹਿ ਦਿੰਦੇ ਆ, ਤੇ ਪਰ ਆਵਾਜ਼ ਬਹੁਤ ਸੁਰੀਲੀ ਹੈ। ਗੱਲ ਕਰਾਂਗੇ, ਜਾਣਾਂਗੇ ਆਖਿਰ ਕਿਸ ਤਰ੍ਹਾਂ ਸਭ ਘਰ ਪਰਿਵਾਰ ਦਾ ਬਾਰੇ ਜਾਣਾਂਗੇ, ਕਿਉਂਕਿ ਹਾਲਾਤ ਵੀ ਕਿਤੇ ਨਾ ਕਿਤੇ ਠੀਕ ਨਹੀਂ ਨੇ, ਪਰ ਆਵਾਜ਼ ਬਹੁਤ ਸੁਰੀਲੀ ਹੈ। ਪਹਿਲਾਂ ਤਾਂ ਗੱਲਬਾਤ ਕਰ ਲੈਂਦੇ ਹਾਂ। ਭੈਣ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਆਇਆਂ ਨੂੰ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਆਪਣੇ ਬਾਰੇ ਦੱਸਿਓ ਜਾ, ਕਿੱਥੇ ਰਹਿੰਦੇ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਹਿਨਾਜ਼ ਸੋਨੀ ਆ। ਹਾਂਜੀ। ਮੈਂ ਅੰਮ੍ਰਿਤਸਰ ਭਗਤਾਂ ਵਾਲੀ ਰਹਿੰਦੀ ਹਾਂ।
ਗੱਲ ਪਹਿਲਾਂ ਜਾਣਨਾ ਚਾਹਾਂਗੇ, ਆਖਿਰ ਘਰ ਪਰਿਵਾਰ ਚ ਕੌਣ ਕੌਣ ਨੇ, ਕਿੰਨੇ ਮੈਂਬਰ ਨੇ ਘਰ ਦੇ ਵਿੱਚ?
ਮੇਰੀਆਂ ਹੋਰ ਚਾਰ ਭੈਣਾਂ ਆ। ਹਾਂਜੀ। ਇੱਕ ਮੇਰਾ ਪਾਪਾ ਜੀ ਆ, ਇੱਕ ਮੇਰਾ ਬ੍ਰਦਰ ਆ, ਹਾਂਜੀ। ਹੁਣ ਇੱਕ ਭਾਬੀ ਵੀ ਆ ਗਿਆ।
ਹਾਂ। ਨਾ ਜੀ, ਕਿਸ ਤਰ੍ਹਾਂ ਘਰ ਦੇ ਹਾਲਾਤ ਨੇ, ਕਿਵੇਂ ਘਰ ਦਾ ਸਭ ਠੀਕ ਹੈ ਕੁਛ, ਕਿਸ ਤਰ੍ਹਾਂ ਹਾਲਾਤ ਨੇ ਘਰ ਦੇ, ਕਿਵੇਂ ਚੱਲਦਾ ਘਰ?
ਘਰ ਦਾ ਹਾਲਾਤ ਤੁਸੀਂ ਤਾਂ ਵੇਖ ਹੀ ਰਹੇ ਭਾਜੀ ਕਿਹੋ ਜਿਹੇ ਚੱਲ ਰਹੇ ਆ। ਹਾਂਜੀ। ਵੇਖ ਲਓ ਭੈਣ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਘਰ ਦੇ ਗੁਜ਼ਾਰੇ ਕਰਦੀ ਆ, ਬਹੁਤ ਮੁਸ਼ਕਲ ਦੇ ਨਾਲ।
ਨਾ, ਗਾਣ ਦਾ ਇਹ ਗੱਲ ਕਰੀਏ, ਕਦੋਂ ਦੇ ਗਾ ਰਹੇ ਹੋ ਤੁਸੀਂ? ਕਿੰਨਾ ਸਮਾਂ ਹੋ ਗਿਆ ਗਾਉਂਦੇ?
ਇਹ ਗਾਣ ਦਾ ਮੈਨੂੰ ਬਚਪਨ ਤੋਂ ਬੜਾ ਸ਼ੌਂਕ ਹੈਗਾ ਕਿ ਮੈਂ ਸਿੰਗਰ ਬਣਨਾ ਹੈ। ਅੱਛਾ। ਮੈਂ ਆਪਣੀ, ਮੈਂ ਕਿਹਾ ਮਿਹਨਤ ਨਹੀਂ ਛੱਡਣੀ ਆ, ਨਾ ਮੈਂ ਗਾਉਣ ਦਾ ਲਗਨ ਛੱਡਣਾ ਹੀ ਆ।
ਮੈਂ ਕਿਸੇ ਤੇ ਕਿਤੇ ਰੋਜ਼ ਨੂੰ ਮੈਂ ਸਿੰਗਰ ਬਣਾਈ ਗਈ ਹਾਂ।
ਸ਼ਹਿਨਾਜ਼, ਜਾਣਨਾ ਚਾਹਾਂਗੇ ਆਖਿਰ ਕਿੱਥੇ ਕਿੱਥੇ ਗਾ ਚੁੱਕੇ ਅੱਜ ਤੱਕ, ਕੀ ਕੀ ਕਿੱਥੇ ਕਿੱਥੇ ਤੱਕ ਗਾਉਂਦੇ ਹੋ?
ਹੋਰ ਆਪਾਂ ਸਟੇਟਾਂ ਦੇ ਵੈਸੇ ਗਾ ਚੁੱਕੇ ਹਾਂ, ਜਿੱਥੇ ਦੇ ਮੈਂ ਆਪਣੇ ਸਰ ਬੁਲਾਉਂਦੇ ਰਹੇ ਆ, ਧਰਮਿੰਦਰ ਸਰ ਜਿਹੜੇ ਮੈਂ ਉਹਨਾਂ ਕੋਲ ਸਕੂਲ ਪੜ੍ਹਦੀ ਰਹੀ ਹਾਂ। ਹਾਂਜੀ। ਉਹ ਜਿੱਥੇ ਵੀ ਮਤਲਬ ਸਟੇਟਾਂ ਦੇ ਮੈਂ ਗਾ ਕੇ ਆਈ ਹਾਂ, ਮਤਲਬ ਦਿੱਲੀ ਵੀ ਗਾ ਕੇ ਆਈ ਹਾਂ, ਅੱਛਾ। ਹਿੰਦੀ ਚੈਨਲਾਂ ਤੋਂ ਵੀ। ਫਿਰ ਆਪਣਾ ਕੀ ਉਹਦਾ ਨਾਂ, ਹੋਰ ਆਪਣਾ ਇਹ ਸਕੂਲ 'ਚ ਬਾਲ ਸਭਾ ਲੱਗਦੀ ਰਹੀ ਆ, ਉੱਥੇ ਵੀ ਗਾਉਂਦੇ ਰਹੇ। ਹੋਰ ਆਪਣਾ ਸਕੂਲ ਵਿੱਚ ਕੋਈ ਵੀ ਫੰਕਸ਼ਨ ਛੋਟਾ ਵਗੈਰਾ ਵੱਡਾ ਹੋਵੇ ਨਾ, ਉੱਥੇ ਵੀ ਗਾਉਂਦੇ ਰਹੇ।
ਅੱਛਾ, ਕੋਈ ਰਿਐਲਿਟੀ ਸ਼ੋਅ ਵਗੈਰਾ 'ਚ ਵੀ ਗਏ ਹੋ ਤੁਸੀਂ ਕਦੇ?
ਨਹੀਂ ਨਹੀਂ, ਰਿਐਲਿਟੀ ਸ਼ੋਅ ਤੇ ਕਦੀ ਗਿਆ ਨਹੀਂ ਆ।
ਅੱਛਾ, ਤੇ ਕਿਸੇ ਸਿੰਗਰ ਨਾਲ ਕਦੀ ਮੁਲਾਕਾਤ ਹੋਈ ਕਿ ਸਿੰਗਰ ਨਾਲ ਕਿਤੇ ਮਿਲੇ ਹੋ?
ਹਾਂਜੀ ਹਾਂਜੀ, ਜ਼ਰੂਰ ਹੋਈ। ਸਿੰਗਰ ਮਹਾ ਮੈਨੂੰ ਹੋਰ ਸਿੰਗਰ ਵਾਹਵਾ ਕਾਫੀ ਮਿਲੇ ਆ, ਸਲੀਮ ਮਿਲਿਆ ਆ, ਸਚਿਨ। ਅੱਛਾ। ਫਿਰ ਆਪਣਾ ਕੀ ਉਹਦਾ ਨਾਂ, ਲਖਵਿੰਦਰ ਭਾਜੀ, ਉਹਨਾਂ ਨੇ ਮੇਰਾ ਗਾਣਾ ਕਰਾਇਆ ਆ।
ਅੱਛਾ ਅੱਛਾ। ਤੇ ਸ਼ਹਿਨਾਜ਼, ਇੱਕ ਕੋਈ ਗਾਣਾ ਜਿਹੜੇ ਦੇਖ ਰਹੇ ਸਰੋਤੇ, ਉਹਨਾਂ ਨੂੰ ਕੋਈ ਸੁਣਾ ਕੇ ਜ਼ਰਾ ਦੱਸੋ ਕਿ ਤੁਸੀਂ ਇੰਨੀ ਦੇਰ ਦੇ ਗਾ ਰਹੇ ਹੋ, ਕਿ ਆਵਾਜ਼ ਤੁਹਾਡੀ ਸੁਣ ਸਕਣ, ਕੋਈ ਗਾਣਾ ਇੱਕ ਵਧੀਆ ਜਿਹਾ।
ਜੀ ਜੀ, ਜ਼ਰੂਰ ਜ਼ਰੂਰ ਪੇਸ਼ ਕਰਾਂਗੇ। ਹੋ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਹੋ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਇੰਤਜ਼ਾਰ ਕਰਾਂਗੀ ਤੇਰਾ ਤੂੰ ਭਾਵੇਂ ਹੋਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਇਹ ਪਾਗਲ ਵੀ ਕੋਈ ਏਡਾ ਪਾਗਲ ਹੋਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ। ਓ ਮੇਰੀ ਗਲੀਆਂ 'ਚ ਸੁਣੇ ਮੈਨੂੰ, ਓ ਰੌਲਾ ਸੁਣੇ ਮੈਨੂੰ ਮੋਰਾਂ ਦਾ, ਓ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਓ ਮੇਰੀ ਗਲੀਆਂ 'ਚ ਸੁਣੇ ਮੈਨੂੰ, ਓ ਰੌਲਾ ਸੁਣੇ ਮੈਨੂੰ ਮੋਰਾਂ ਦਾ, ਓ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਮੈਨੂੰ ਦੁਨੀਆ ਨੇ ਸਮਝਾਇਆ ਸੀ ਕਿ ਵੇਚਿਆ ਹੋਇਆ ਈਮਾਨ ਤੂੰ, ਬਸ ਸ਼ਾਇਰੀ ਤੇਰੀ ਚੰਗੀ ਏ, ਪਰ ਚੰਗਾ ਨਹੀਂ ਇਨਸਾਨ ਤੂੰ। ਮੈਂ ਇੱਕ ਨਾ ਮੰਨੀ ਦੁਨੀਆ ਦੀ ਤੇਰੀ ਹੋ ਗਈ ਵੇ, ਕੀ ਪਤਾ ਸੀ ਸੱਚੀ ਤੂੰ ਸੀਨੇ ਨਾਲ ਲਾਉਣਾ ਨਹੀਂ।
ਸ਼ਹਿਨਾਜ਼, ਤੁਹਾਨੂੰ ਕਿਹੜਾ ਸਿੰਗਰ ਵਧੀਆ ਲੱਗਦਾ ਵਾ ਸਭ ਤੋਂ ਜ਼ਿਆਦਾ? ਕਿਹੜੇ ਪਸੰਦ ਨੇ ਤੁਹਾਨੂੰ ਗਾਣੇ, ਕਿਸ ਤਰ੍ਹਾਂ?
ਮੈਨੂੰ ਬਾਦਸ਼ਾਹ ਅਲੀ ਬੜਾ ਪਸੰਦ ਆ, ਫਿਰੋਜ਼ ਖਾਨ, ਜੀ ਖਾਨ।
ਹਾਂ ਹਾਂ। ਅੱਛਾ ਅੱਛਾ। ਜਦੋਂ ਇਹਨਾਂ ਨਾਲ ਮੁਲਾਕਾਤ ਹੋਈ, ਕਿ ਮਾਸਟਰ ਸਲੀਮ ਨਾਲ ਵੀ ਮੁਲਾਕਾਤ ਹੋਈ ਤੁਹਾਡੀ?
ਜੀ ਜੀ।
ਕਿਸ ਤਰ੍ਹਾਂ ਹੋਈ ਸੀ ਮੁਲਾਕਾਤ, ਕਿਵੇਂ ਮਿਲਣਾ?
ਮੈਂ ਇਸ ਤਰ੍ਹਾਂ ਉਹਨਾਂ ਨਾਲ ਵਾਇਸ ਆਫ ਪੰਜਾਬ 'ਚ ਮੇਰੇ ਜਿਹੜੇ ਤਲਵਿੰਦਰ ਸਰ ਨੀ, ਸਕੂਲ ਦੇ ਮੇਰੇ ਟੀਚਰ ਹੈਗੇ ਆ, ਉਹਨਾਂ ਨੇ ਮੈਨੂੰ ਸਕੂਲੋਂ ਖੜਿਆ ਸੀ।
ਅੱਛਾ। ਅੱਛਾ।
ਤੇ ਮੈਨੂੰ ਨਹੀਂ ਲੱਗਦਾ ਕਿ ਮੇਰੀ ਇਹਨਾਂ ਨਾਲ ਮੁਲਾਕਾਤ ਹੋ ਸਕਾਈ। ਤੇ ਉਦੋਂ ਮੈਂ ਇਹਨਾਂ ਦੇ ਆਈ ਵੀ ਨਹੀਂ ਕੀਤਾ, ਮੈਂ ਤਾਂ ਪਹਿਲੀ ਪਹਿਲੀ ਵਾਰੀ ਵਾਇਸ ਆਫ ਪੰਜਾਬ 'ਚ ਗਈ ਆ।
ਅੱਛਾ।
ਤੇ ਮੈਂ ਉਹਨਾਂ ਨੂੰ ਜਾਣ ਕੇ ਗਾਣਾ ਗਾਇਆ। ਉਹ ਕਹਿੰਦੇ ਤੁਸੀਂ ਫੀਲਿੰਗ 'ਚ ਬੜਾ ਗਾਇਆ। ਫਿਰ ਉਹਨਾਂ ਨੇ ਮੈਨੂੰ, ਕਿਸੇ ਨੂੰ ਉਹਨਾਂ ਨੇ ਅਜੇ ਤੱਕ ਸ਼ਗਨ ਨਹੀਂ ਪਾਇਆ।
ਹਾਂ।
ਮੈਨੂੰ 1000 ਸੱਚਨ ਨੇ ਦਿੱਤਾ, 1000 ਮੈਨੂੰ ਸਲੀਮ ਨੇ ਦਿੱਤਾ।
ਅੱਛਾ।
ਇੰਨਾ ਉਹਨਾਂ ਨੇ ਮੈਨੂੰ ਦਿੱਤਾ ਹੈ, ਇੰਨੇ ਕਮੈਂਟ ਦਿੱਤੇ ਆ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਉਹਨਾਂ ਦੇ ਸਾਹਮਣੇ ਕਿਹੜਾ ਗਾਣਾ ਗਾਇਆ ਸੀ ਪਹਿਲਾਂ, ਕਿਹੜਾ ਸਭ ਤੋਂ ਪਹਿਲਾਂ? ਉਹ ਸੁਣਾਇਆ ਥੋੜਾ।
ਸਾਹਮਣੇ ਮੈਂ ਇਹੀ ਗਾਣਾ ਗਾਇਆ, ਉਸ ਕੁੜੀ ਦੀ ਕੋਈ ਮਜਬੂਰੀ ਹੋਣੀ।
ਜੀ, ਸੁਣਾਓ।
ਜ਼ਰੂਰ। ਆ ਸੱਜਣੀ ਰਲ ਗੱਲਾਂ ਕਰੀਏ, ਸਾਨੂੰ ਅੰਤ ਵਿਛੜਨਾ ਪੈ ਜਾਣਾ। ਮੈਂ ਕੀ ਕਰਦੀ ਵੇ ਦੱਸ ਸੱਜਣਾ, ਨੀ ਤੂੰ ਜਾਂਦੀ ਵਾਰੀ ਕਹਿ ਜਾਣਾ। ਮੇਰੇ ਹਾਸੇ ਖੁਸ਼ੀਆਂ ਰੌਣਕ ਨੂੰ ਤੂੰ ਹੱਥੀਂ ਲੁੱਟ ਕੇ ਲੈ ਜਾਣਾ। ਓ ਮੇਰੀ ਸੀ, ਕਦੇ ਮੇਰੀ ਸੀ, ਨੀ ਅਸੀਂ ਇਹੋ ਕਹਿੰਦੇ ਰਹਿ ਜਾਣਾ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ। ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਸ਼ਹਿਨਾਜ਼, ਬਹੁਤ ਸੋਹਣਾ ਗਾਉਂਦੇ ਹੋ ਤੁਸੀਂ।
ਕਿਸ ਤਰ੍ਹਾਂ ਘਰ ਕਿਸ ਤਰ੍ਹਾਂ ਚੱਲਦਾ ਵਾ ਘਰ ਦੇ ਵਿੱਚ, ਕਿਉਂਕਿ ਰੋਟੀ ਪਾਣੀ ਦਾ ਜਾਂ ਕੁਝ ਕਰਨਾ ਦਾ ਕਿਸ ਤਰ੍ਹਾਂ ਘਰ ਦੇ ਚੱਲਦੇ ਆ?
ਘਰ ਦਾ ਗੁਜ਼ਾਰਾ ਇਦਾਂ ਹੀ ਪਾਪਾ ਜੀ ਕਰਦੇ ਆ, ਗਜ਼ਾ ਗੁਜ਼ਾ ਕਰਦੇ ਆ ਲੋਕਾਂ ਦੇ ਘਰਾਂ ਵਿੱਚੋਂ, ਇਦਾਂ ਵਧਾਈਆਂ ਵਧੂਈਆਂ ਗਜ਼ਾ ਗੁਜ਼ਾ ਕਰਕੇ ਲੈ ਆਉਂਦੇ ਆ। ਮਾੜਾ ਮੋਟਾ ਰਿਸ਼ਕਾ ਰੁਸ਼ਕਾ ਪਾਉਂਦੇ ਆ, ਦਿਹਾੜੀ ਦਾ ਕੰਮ ਆਪਣੇ ਕਰਦੇ ਆ।
ਅੱਛਾ।
ਉਹ ਵੀ ਕਿਸੇ ਟਾਈਮ ਰੋਟੀ ਮਿਲਦੀ ਹੈ, ਨਹੀਂ ਵੀ ਮਿਲਦੀ, ਕਿਸੇ ਟਾਈਮ ਭੁੱਖੇ ਵੀ ਸੌਂ ਜਾਈਦਾ।
ਨਾ ਕੋਈ ਕਿਤੇ ਕੋਈ ਗਾਉਂਦੇ ਜਗਰਾਤਿਆਂ ਵਗੈਰਾ ਜਾਂ ਕਿਤੇ ਹੋਰ ਕੋਈ ਜਗ੍ਹਾ ਤੇ ਕਦੇ ਕੁਝ ਪੈਸਾ ਜੁੜਦਾ ਕਦੀ ਉੱਤੋਂ ਕਿ ਨਹੀਂ?
ਨਹੀਂ ਜੀ, ਕਦੇ ਵੀ ਨਹੀਂ। ਕਿਸੇ ਜਗਰਾਤੇ ਦਾ ਮੈਨੂੰ ਮੌਕਾ ਹੀ ਨਹੀਂ ਮਿਲਿਆ ਗਾਉਣ ਦਾ, ਤੇ ਨਾ ਕਦੀ ਕਿਸੇ ਨੇ ਬੁਲਾਇਆ ਹੀ ਆ।
ਅੱਛਾ।
ਕਦੀ ਇਨਵਾਈਟ ਕੀਤਾ ਹੀ ਨਹੀਂ ਕਿਸੇ ਨੇ।
ਅੱਛਾ, ਉੱਦਾਂ ਮਤਲਬ ਕਿ ਤੁਸੀਂ ਆਪਣਾ ਰਿਆਜ਼ ਕਰਦੇ ਰਹਿੰਦੇ ਹੋ, ਗਾਉਂਦੇ ਰਹਿੰਦੇ ਹੋ?
ਜੀ ਜੀ ਜੀ।
ਤੇ ਕੀ ਸੁਪਨਾ ਕੀ ਹੈ ਸ਼ਹਿਨਾਜ਼ ਦਾ? ਸ਼ਹਿਨਾਜ਼ ਇੱਕ ਬੜਾ ਵਧੀਆ ਗਾਉਂਦੀ ਹੈ, ਰੱਬ ਵੱਲੋਂ ਇੱਕ ਵਧੀਆ ਆਵਾਜ਼ ਦਿੱਤੀ, ਸ਼ਹਿਨਾਜ਼ ਕੀ ਚਾਹੁੰਦੀ ਹੈ?
ਸੁਪਨਾ ਮੇਰਾ ਇਹੀ ਆ ਕਿ ਮੈਂ ਸਿੰਗਰ ਬਣਾ, ਸਟਾਰ ਬਣਾ, ਜਿੱਦਾਂ ਮਤਲਬ ਸਿੰਗਰ ਗਾਉਂਦੇ ਵੱਡੀਆਂ ਵੱਡੀਆਂ ਸਟੇਟਾਂ ਤੇ। ਮੈਨੂੰ ਵੀ ਇਹੀ ਸੁਪਨਾ ਹੈਗਾ ਆ ਵੀ ਮੈਂ ਵੀ ਤਾਂ ਗਾਵਾਂ, ਕਿੱਦਾਂ ਮੈਂ ਵੀ ਬੜੇ ਬੜੇ ਸਟੇਟਾਂ ਤੇ ਮੈਨੂੰ ਲੋਕੀ ਇਨਵਾਈਟ ਕਰਨ ਕਿ ਮੈਨੂੰ ਖੁਸ਼ੀ ਹੋਵੇ ਵੀ ਨਾ ਇਸ ਟਾਈਪ ਦਾ ਮੈਂ ਵੀ ਇਸ ਟਾਈਮ ਪ੍ਰੋਗਰਾਮ ਕਰਦੀ ਪਈ ਹਾਂ।
ਜੀ ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਕ ਵਧੀਆ ਆਵਾਜ਼ ਆ ਭੈਣ ਦੀ। ਭੈਣ ਚਾਹੇ ਅੱਖਾਂ ਤੋਂ ਦੇਖ ਨਹੀਂ ਸਕਦੀ ਹੈ ਸਹੀ ਤਰ੍ਹਾਂ, ਜੇ ਗੱਲ ਕਰ ਲਈਏ ਅੱਖਾਂ ਨਹੀਂ ਸਹੀ ਨੇ, ਪਰ ਇੱਕ ਆਵਾਜ਼ ਹੈ ਜਿਹੜੀ ਰੱਬ ਵੱਲੋਂ ਇਹ ਨਵਾਜੀ ਹੈ ਤੇ ਬਹੁਤ ਸੋਹਣਾ ਗਾਉਂਦੇ ਆ। ਅਕਸਰ ਹੀ ਅਸੀਂ ਬਹੁਤ ਵੱਡੇ ਵੱਡੇ ਸਿੰਗਰਾਂ ਦੀ ਗੱਲ ਕਰ ਲਈਏ, ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਲੱਖਾਂ ਰੁਪਈਆ ਖਰਚ ਦਿੰਦੇ ਹਾਂ ਆਪਣੇ ਵਿਆਹਾਂ ਫੰਕਸ਼ਨਾਂ ਦੇ ਜਾਂ ਕੋਈ ਹੋਰ ਵੀ ਕਦੇ ਹੀ ਇਨਵਾਈਟ ਕਰਦੇ ਉਹਨਾਂ ਨੂੰ, ਪਰ ਇਹੋ ਜਿਹੇ ਲੋਕ ਨੇ, ਇਹਨਾਂ ਦੀ ਆਵਾਜ਼ ਵਧੀਆ, ਉਹਨਾਂ ਦੀ ਆਵਾਜ਼ ਵੀ ਵਧੀਆ, ਪਰ ਇਹੀ ਹੈ ਅਸੀਂ ਉਹਨਾਂ ਨੂੰ ਹੀ ਸੁਣਨਾ ਪਸੰਦ ਕਰਦੇ ਹਾਂ। ਲੋਕਾਂ ਨੂੰ ਜਿਹੜਾ ਕਿ ਆਪਣਾ ਇੱਕ ਸੋਚਣ ਦਾ ਨਜ਼ਰੀਆ ਬਦਲਣਾ ਚਾਹੀਦਾ। ਇਹੋ ਜਿਹੜੇ ਲੋਕ ਨੇ ਇਹ ਕੋਈ ਲੱਖਾਂ ਰੁਪਈਆ ਨਹੀਂ ਮੰਗਦੇ, ਇਹ ਬਹੁਤ ਘੱਟ ਪੈਸਿਆਂ ਦੇ ਵਿੱਚ ਵੀ ਆ ਜਾਂਦੇ ਨੇ, ਪਰ ਇਹ ਹੈ ਜਿੱਥੇ ਇਹਨਾਂ ਨੇ ਗਾਉਣਾ ਵਾ ਉੱਥੇ ਇਹਨਾਂ ਨੇ ਤੁਹਾਨੂੰ ਦੁਆਵਾਂ ਵੀ ਦੇਣੀਆਂ ਨੇ, ਕਿਉਂਕਿ ਹਾਲਾਤ ਜਿਵੇਂ ਭੈਣ ਨੇ ਦੱਸਿਆ ਹੀ ਆ ਮੁਸ਼ਕਿਲ ਹੈ ਘਰ ਦੇ ਕਿ ਫਾਦਰ ਸਾਹਿਬ ਜਿਹੜੇ ਨੇ ਕਿ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਨੇ, ਲੈ ਕੇ ਆਉਂਦੇ ਨੇ, ਪਰਿਵਾਰ ਵੱਡਾ ਹੈ, ਭੈਣ ਦੀ ਵੀ ਅੱਖਾਂ ਨਹੀਂ ਹੈਗੀਆਂ, ਪਰ ਇੱਕ ਬਹੁਤ ਕਦੀ ਕਦੀ ਭੁੱਖਾ ਵੀ ਸੌਣਾ ਪੈਂਦਾ ਹੈ। ਪਰ ਫਿਰ ਵੀ ਇੱਕ ਆਵਾਜ਼ ਜਿਹੜੀ ਸੁਰੀਲੀ ਵੌਇਸ ਆਫ ਪੰਜਾਬ ਦੇ ਵਿੱਚ ਵੀ ਗਏ ਸੀਗੇ, ਜਿੱਥੇ ਮਾਸਟਰ ਸਲੀਮ ਨੂੰ ਮਿਲੇ ਨੇ, ਹੋਰ ਵੀ ਜਿਹੜੇ ਕਈ ਸਿੰਗਰਾਂ ਨੂੰ ਮਿਲਣ ਦਾ ਮੌਕਾ ਮਿਲਿਆ, ਪਰ ਇਹਨਾਂ ਸਿੰਗਰਾਂ ਨੂੰ ਇਹਨਾਂ ਵਰਗਿਆਂ ਦੇ ਵੀ ਜਿਹੜੀ ਆ ਬਾਂਹ ਫੜਨੀ ਚਾਹੀਦੀ ਹੈ ਕਿ ਇਹੋ ਜਿਹੜੇ ਲੋਕ ਨੇ ਚੰਗੀ ਤਰ੍ਹਾਂ ਆਪਣਾ ਘਰ-ਬਾਰ ਚਲਾ ਸਕਣ, ਇੱਕ ਚੰਗੀ ਜ਼ਿੰਦਗੀ ਰਹਿ ਸਕਣ, ਜੀ ਸਕਣ। ਸ਼ਹਿਨਾਜ਼, ਮਾਂ ਦੇ ਬਾਰੇ ਜਾਣਨਾ ਚਾਹਾਂਗਾ ਕਿ ਪਤਾ ਲੱਗਾ ਤੁਹਾਡੇ ਮੰਮੀ ਨਹੀਂ ਹੈਗੇ, ਕਿਸ ਤਰ੍ਹਾਂ ਦਾ ਮਤਲਬ ਕਿ ਇੱਕ ਪਿਆਰ ਸੀਗਾ ਮਾਂ ਦੇ ਨਾਲ, ਕਿਉਂਕਿ ਕਹਿੰਦੇ ਧੀਆਂ ਦਾ ਤੇ ਮਾਂ ਜਿਸ ਤਰ੍ਹਾਂ ਦੀ, ਪਰ ਪਿਆਰ ਬਹੁਤ ਹੁੰਦਾ ਦੋਵਾਂ 'ਚ, ਕਿਵੇਂ ਦਾ ਸੀਗਾ ਮਾਂ ਦੇ ਨਾਲ?
ਮਾਂ ਬਾਰੇ ਜੀ, ਉਹ ਆਪਾਂ ਕਮਲ ਖਾਨ ਦੇ ਬੜੇ ਫੈਨ ਹੈਗੇ ਆ, ਕੋਈ ਕਮਲ ਖਾਨ ਦਾ ਹੀ ਗਾਣਾ ਗਾਉਂਦੇ।
ਹਾਂਜੀ।
ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਮੇਰਾ, ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦੀ ਤੇਰੇ ਅਹਿਸਾਨਾਂ ਦਾ ਮਾਣ, ਹਰ ਜਨਮ ਦੇਣ ਨਹੀਂ ਦੇ ਸਕਦੀ ਤੇਰੇ ਅਹਿਸਾਨਾਂ ਦਾ ਮਾਣ।
ਤੂੰ ਮੇਰੇ ਵੱਲੋਂ ਲਾਈ ਆ, ਮੈਂ ਤੈਨੂੰ
ਜੋ ਖੁਸ਼ੀਆਂ ਨਾਲ ਲਿਆਉਂਦੀ ਏ, ਤੇਰੇ ਲਈ ਮੈਂ ਹੋਰ ਤੇ ਹੋਵਾਂ। ਹਰ ਜਨਮ ਬਣੇ ਤੂੰ।
ਜੀ ਜੀ, ਬਹੁਤ ਵਧੀਆ ਇੱਕ ਆਵਾਜ਼ ਹੈ ਭੈਣ ਦੀ ਤੇ ਬਹੁਤ ਵਧੀਆ ਗੱਲ ਹੈ ਕਿ ਇੱਕ ਮਾਂ ਦਾ ਹੱਥ ਨਹੀਂ ਸਿਰ ਤੇ ਹੈ, ਫਿਰ ਵੀ ਜਿਹੜਾ ਗੁਜ਼ਾਰਾ ਕਰਨਾ ਪੈ ਰਿਹਾ। ਲੋਕਾਂ ਨੂੰ ਜਿਹੜੀ ਹੈ ਕਿ ਇਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ। ਜਦ ਵੀ ਕੋਈ ਪ੍ਰੋਗਰਾਮ ਹੋਵੇ, ਤੁਸੀਂ ਇਹਨਾਂ ਨੂੰ ਬੁਲਾਓ, ਇਹੋ ਜਿਹੇ ਲੋਕਾਂ ਨੂੰ ਬੁਲਾਓ ਜਿਨ੍ਹਾਂ ਦੀ ਆਵਾਜ਼ ਵਧੀਆ, ਪਰ ਹਾਲਾਤ ਬਹੁਤ ਮਾੜੇ ਨੇ ਘਰ ਦੇ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵੀ ਹੈ, ਦਿਖਾਇਆ ਵੀ ਹੈ, ਬਹੁਤ ਮਾੜੇ ਹਾਲਾਤ ਨੇ। ਆਵਾਜ਼ ਵਧੀਆ ਹੈ, ਅੱਖਾਂ ਤੋਂ ਭੈਣ ਸਹੀ ਤਰ੍ਹਾਂ ਨਹੀਂ ਦੇਖ ਪਾਉਂਦੀ, ਦੇਖ ਨਹੀਂ ਪਾਉਂਦੀ ਹੈ ਤੇ ਇੱਕ ਬਹੁਤ ਮੁਸ਼ਕਿਲ ਹੈ ਸਮਾਂ, ਪਰ ਆਵਾਜ਼ ਵਧੀਆ ਹੈ ਜਿਹੜੀ ਰੱਬ ਨੇ ਨਵਾਜੀ ਹੈ। ਤੇ ਸਾਡੇ ਵਰਗੇ ਲੋਕਾਂ ਦਾ ਇੱਕ ਕੰਮ ਹੈ ਇਹੋ ਜਿਹੇ ਲੋਕਾਂ ਨੂੰ ਸਪੋਰਟ ਕਰਨਾ ਕਿ ਇਹ ਜਿਹੜੇ ਵਧੀਆ ਜ਼ਿੰਦਗੀ ਆਪਣੀ ਅੱਗੇ ਕੱਢ ਸਕਣ ਤੇ ਅੱਗੇ ਆਪਣੇ ਆਰਾਮ ਨਾਲ ਜਿਹੜਾ ਪਰਿਵਾਰ ਦੇ ਵਿੱਚ ਰਹਿ ਸਕਣ। ਅਸੀਂ ਆਸ ਕਰਦੇ ਹਾਂ ਲੋਕ ਜਿਹੜੀ ਹੈ ਇਹਨਾਂ ਦੀ ਮਦਦ ਜ਼ਰੂਰ ਕਰਨਗੇ। ਮੈਨੂੰ ਦਿਓ ਇਜਾਜ਼ਤ, ਵੈਸ਼ਨਵ ਸਿੱਖਾਵਤ, Sanjha TV, Amritsar.